ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube channel ਤੇ, ਨਾਲ Instagram page ਤੇ Facebook ਤੇ ਵੀ ਸਵਾਗਤ ਬਹੁਤ ਸਾਰਾ ਤੁਹਾਡਾ ਸਭ ਦਾ, ਜੀ ਆਇਆਂ। ਤੇ ਅੱਜ ਦੀ ਵੀਡੀਓ ਜਿਹੜੀ ਆ, ਇਹ ਆ ਗਈ ਆ ਬਹੁਤ ਸੋਹਣੀ ਸੋਹਣੀ ਸੁਪਰ ਸੰਡੇ ਸੇਲ ਵਾਲੀ। ਇਹਦੇ 'ਚ ਦੋ ਤਿੰਨ ਸੂਟ ਜਿਹੜੇ ਆ ਉਹ ਕਾਟਨ ਦੇ ਪਹਿਲਾਂ ਵੀਡੀਓ ਦੇਵਾਂਗਾ ਤੁਹਾਨੂੰ ਮੈਂ, ਤੇ ਇੱਕ ਦੋ ਵਿੱਚ ਇਹਦੇ ਵਿੱਚ ਜਾਰਜੱਟ ਚ ਆਉਣਗੇ, ਬਾਕੀ ਸੂਟ ਆਉਣਗੇ ਮਸਲੀਨ ਦੇ ਨਾਲ। ਤੇ ਮਸਲੀਨ ਦੇ ਸੂਟ ਇੰਨੇ ਸੋਹਣੇ ਸੂਟ ਨੇ ਕਿ ਰੇਟ ਯਕੀਨ ਨਹੀਂ ਹੋਣਾ ਤੁਹਾਨੂੰ ਸੁਣ ਕੇ। ਆਜੋ ਵੀਡੀਓ ਸ਼ੁਰੂ ਕਰਦੇ ਹਾਂ, ਦਿਖਾਉਣਾ ਤੁਹਾਨੂੰ ਮੈਂ ਸੂਟ ਅੱਜ ਦੇ ਕਿਹੜੇ ਸੂਟ ਨੇ, ਤੇ ਚੈੱਕ ਜ਼ਰੂਰ ਕਰਿਓ, ਬਹੁਤ ਟੌਪ ਦੀ ਕੁਆਲਿਟੀ ਆਈ ਜੇ ਐਤਵਾਰ ਦੀ ਸੇਲ ਦੇ ਨਾਲ, ਸੁਪਰ ਸੰਡੇ ਸਪੈਸ਼ਲ ਸੂਟ ਜੇ। ਤੇ ਬਹੁਤ ਸਾਰੇ ਕਸਟਮਰ ਵੇਟ ਕਰਦੇ ਸੀਗੇ ਲਾਈਵ ਦੀ। ਲਾਈਵ ਅਸੀਂ ਥੋੜਾ ਜਲਦੀ ਸਟਾਰਟ ਕਰਦੇ ਹਾਂ। ਬਸ ਹੁਣ ਥੋੜਾ ਜਿਹਾ ਨਾ ਗਲਾ ਸੈੱਟ ਹੋ ਚੱਲਿਆ। ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਰਹੀ ਪਿਛਲੇ ਦੋ ਹਫ਼ਤਿਆਂ ਤੋਂ, ਵੀਡੀਓ ਵੀ ਵਿੱਚ ਰੁਕ ਰੁਕ ਕੇ ਆਉਣ ਡਈਆਂ, ਬਹੁਤ ਕੱਟ ਲੱਗ ਲੱਗ ਕੇ ਵੀਡੀਓ ਬਣਾਉਣ ਡਏ ਆ। ਤੇ ਇਹ ਕਰਕੇ ਨਾ ਹੁਣ ਆਪਾਂ ਛੇਤੀ ਲਾਈਵ ਸਟਾਰਟ ਕਰ ਦਾਂਗੇ, ਕੋਸ਼ਿਸ਼ ਕਰਾਂਗੇ ਜੇ ਹੋ ਸਕਿਆ ਤਾਂ ਕੱਲ ਤੋਂ ਮੰਡੇ ਤੋਂ ਹੀ ਸਟਾਰਟ ਕਰ ਦਈਏ। ਤੇ ਬਾਕੀ ਜੇ ਸਾਰਾ ਕੁਝ ਸੈੱਟ ਹੋ ਗਿਆ, ਗਲਾ ਗੁਲਾ ਆਵਾਜ਼ ਵੀ ਸੈੱਟ ਹੋ, ਕਿਉਂਕਿ ਲਾਈਵ ਦੇ ਵਿੱਚ ਬਾਰ-ਬਾਰ ਕਿੰਨੋਂ ਦਿੰਦੇ ਡਿਸਟਰਬੈਂਸ ਜੀ ਹੋ ਜਾਂਦੀ ਹੈ, ਫਿਰ ਕਸਟਮਰ ਵੀ ਪਰੇਸ਼ਾਨ ਹੁੰਦੇ, ਉਹ ਕਹਿੰਦੇ ਲੈ ਯਾਰ ਏਡੀ ਖੰਗੀ ਜਾਂਦਾ ਹੈ ਤੇ ਲਾਈਵ ਪਾਉਣ ਦੀ ਪਈ ਇਹਨੂੰ। ਸੋ ਇਸ ਕਰਕੇ ਲਾਈਵ ਦੀ ਬ੍ਰੇਕ ਲਈ ਆ, ਲਾਈਵ ਛੇਤੀ ਸਟਾਰਟ ਕਰਦੇ ਆ। ਸਟਾਕ ਤੁਹਾਨੂੰ ਮੈਂ ਝਾਤੀ ਮਰਾ ਦਿੰਦਾ, ਬਹੁਤ ਸੋਹਣਾ ਸੋਹਣਾ ਆ ਗਿਆ ਹੈ ਸਾਰਾ। ਵਿਦਆਊਟ ਦੁਪੱਟਾ ਜਿਹੜਾ ਹੈਗਾ ਉਹ ਸਾਰੇ ਆ ਗਏ ਆ ਸੂਟ ਆਪਣੇ ਕੋਲ, ਦੁਬਾਰੇ ਰੀਸਟਾਕ ਵੀ ਹੋ ਗਏ ਆ, ਕੁਝ ਇਹਦੇ ਵਿੱਚ ਨਵੇਂ ਐਡ ਵੀ ਹੋ ਗਏ ਆ। ਫਿਰ ਇਸ ਤੋਂ ਬਾਅਦ ਕਾਟਨ ਆ ਗਈ ਸਾਰੀ ਪ੍ਰਿੰਟ ਵਾਲੀ, ਫਿਰ ਇਸ ਤੋਂ ਬਾਅਦ ਕਢਾਈਆਂ ਦੇ ਵਿੱਚ ਆ ਗਈ ਆ, ਫਿਰ ਇਸ ਤੋਂ ਬਾਅਦ ਫੈਂਡੀ ਸਿਲਕ 'ਚ ਆ ਗਿਆ ਹੈਗਾ, ਫਿਰ ਇਸ ਤੋਂ ਬਾਅਦ ਉਹਦੇ ਆ ਗਏ ਸੀਗੇ ਸੂਟ ਆਪਣੇ ਕੋਲ ਸ਼ਿਮਰ ਦੇ, ਉਹ ਸੌਰੀ ਮਸਲੀਨ ਦੇ। ਤੇ ਬਹੁਤ ਸਾਰਾ ਸੋਹਣਾ ਸੋਹਣਾ ਸਟਾਕ ਜਿਹੜਾ ਆ ਗਿਆ, ਬਹੁਤ ਸਾਰਾ ਜਿਹੜਾ ਉਹ ਆ ਰਿਹਾ ਆ। ਕਾਟਨ ਦੇ ਸੂਟ ਵੀ ਆ ਗਏ ਸਾਰੇ ਇਹਦੇ ਵਿੱਚ। ਸਾਰੇ ਹੀ ਸੂਟ ਤੁਹਾਨੂੰ ਆਉਣ ਵਾਲੀਆਂ ਵੀਡੀਓ 'ਚ ਮਿਲਣਗੇ, ਲਾਈਵ ਦੇ ਵਿੱਚ ਵੀ ਮਿਲਣਗੇ। ਬਸ ਲਾਈਵ ਜਿਹੜਾ ਉਹ ਸਟਾਰਟ ਹੋ ਜਾਣਾ ਆਪਣਾ, ਕੋਸ਼ਿਸ਼ ਕਰਾਂਗੇ ਮੰਡੇ ਤੋਂ ਹੀ ਕਰ ਦਈਏ। ਆ ਆ ਗਿਆ ਜੇ ਆਪਣੇ ਕੋਲ ਬਲੈਕ ਸੂਟ। ਇਹ ਸੂਟ ਨਾ ਪਹਿਲਾਂ ਆਪਾਂ ਵੀਡੀਓ 'ਚ ਪਾਏ ਸੀ। ਇਹ ਫੈਬਰਿਕ ਹੈਗਾ ਕਾਟਨ ਦਾ, ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਆ ਚੈੱਕ ਕਰਿਓ, ਕਾਟਨ ਦਾ ਸੂਟ ਜੇ ਤੇ ਕਾਟਨ ਦੀ ਹੀ ਬਾਟਮ ਜੇ ਨਾਲ, ਤੇ ਦੁਪੱਟਾ ਵੀ ਇਹਦੇ ਨਾਲ ਕਾਟਨ ਦਾ ਜੇ। ਅੱਛਾ, ਇਹਦੇ 'ਚ ਨਾ ਪ੍ਰੋਬਲਮ ਕੀ ਆਈ ਸੀ, ਜਿਹੜਾ ਅਸੀਂ ਪਹਿਲਾਂ ਸਟਾਕ ਲੈ ਕੇ ਆਏ ਹਾਂ ਨਾ, ਹੁਣ ਜਿਹੜੇ ਇਹ ਆਏ ਸੂਟ ਦੁਬਾਰੇ, ਇਹ ਹੈਗੇ ਆ ਜਿਨ੍ਹਾਂ ਦੇ ਵਿੱਚ ਦੁਪੱਟੇ ਦੇ ਉੱਤੇ ਵਰਕ ਨਹੀਂ ਹੈਗਾ, ਬਾਟਮ ਦੇ ਉੱਤੇ ਵਰਕ ਵੀ ਨਹੀਂ ਹੈਗਾ, ਸਿਰਫ ਸ਼ਰਟ ਦੇ ਉੱਤੇ ਵਰਕ ਹੈ। ਜਿਹੜੇ ਇਸ ਤੋਂ ਪਹਿਲਾਂ ਅਸੀਂ ਪੋਸਟ ਕੀਤੇ ਸੀ ਅੱਠ ਸੌ ਪੰਤਾਲੀ ਦੇ ਸੀਗੇ, ਉਹਦੇ ਵਿੱਚ ਬਾਟਮ ਵਰਕ ਸੀਗੀ ਨਾਲ ਤੇ ਦੁਪੱਟੇ ਵੀ ਵਰਕ ਵਾਲੇ ਸੀਗੇ। ਇਹ ਆ ਗਏ ਆਪਣੇ ਕੋਲ ਬਿਨਾਂ ਵਰਕ ਤੋਂ, ਦੁਪੱਟਾ ਤੇ ਬਾਟਮ ਦੋਵੇਂ ਚੀਜ਼ਾਂ। ਸੂਟ ਸ਼ਰਟ ਦਾ ਤੁਸੀਂ ਪ੍ਰਿੰਟ ਵੇਖ ਲਿਓ। ਰੇਟ ਆ ਗਿਆ ਜੇ ਇਹਦਾ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਆ ਗਈ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੋਹਣਾ ਜਿਹਾ ਸੂਟ ਬਲੈਕ, ਬਹੁਤ ਪਿਆਰਾ ਡਿਜ਼ਾਈਨ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਸੱਤ ਸੌ ਪੰਤਾਲੀ ਰੁਪਈਆਂ ਦਾ ਜੇ। ਫੈਬਰਿਕ ਹੈਗਾ ਜੇ ਕਾਟਨ ਦਾ, ਦੁਪੱਟਾ ਨਾਲ ਟਾਈ ਐਂਡ ਡਾਈ ਦਾ ਤੇ ਬਾਜੂ ਵਰਕ ਰਹਿਣਾ ਜੇ ਐਡ ਇਹਦੇ ਉੱਤੇ। ਸ਼ਿਪਿੰਗ ਆਉਣੀ ਜੇ ਫ੍ਰੀ, ਰੇਟ ਸੱਤ ਸੌ ਪੰਤਾਲੀ ਰੁਪਈਏ, ਉਹ ਵੀ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਆ ਗਿਆ ਇੱਕ ਸੂਟ ਦੇ ਨਾਲ ਬਹੁਤ ਸੋਹਣੀ ਮੈਚਿੰਗ ਬਾਟਮ ਆ ਗਈ ਜੇ। ਇਸ ਵਾਰੀ ਇਹਦੇ 'ਚ ਨਾ ਦੁਪੱਟਾ ਆ ਗਿਆ ਜੇ ਐਮਬ੍ਰੋਇਡਰੀ ਵਾਲਾ, ਤੇ ਦੁਪੱਟੇ ਦੇ ਵਿੱਚ ਥੋੜੀ ਥੋੜੀ ਆਹ ਜਿਹੜੀ ਮਿਸਿੰਗ ਹੈ ਕਢਾਈ ਕਿਤੇ ਕਿਤੇ ਟਾਵੀਂ ਟਾਵੀਂ ਜੀ, ਤੇ ਇਹ ਤੁਹਾਨੂੰ ਮੈਂ ਦੇ ਦੂੰਗਾ, ਤੁਸੀਂ ਮੈਨੂੰ ਰੇਟ ਪੁੱਛ ਲਿਓ। ਵੈਸੇ ਇਹਦਾ ਮੈਂ ਰੇਟ ਸੱਤ ਸੌ ਪੰਤਾਲੀ ਰੁਪਏ ਪਾ ਦੇਣ ਲੱਗਾ ਜੇ ਫ੍ਰੀ ਸ਼ਿਪਿੰਗ ਦੇ ਨਾਲ।
ਤੇ ਆਹ ਵਾਲਾ ਸੂਟ ਆ ਗਿਆ ਜੇ ਵਿਸਕੋਸ ਔਰਗੈਂਜਾ ਦੇ ਉੱਤੇ, ਪੇਂਟ ਦਾ ਵਰਕ ਜੇ ਬਹੁਤ ਸੋਹਣਾ ਸੂਟ ਦੇ ਉੱਤੇ। ਤੇ ਇਹਦਾ ਜਿਹੜਾ ਦੁਪੱਟਾ ਜੇ ਉਹ ਵੀ ਆ ਜਾਣਾ ਜੇ ਔਰਗੈਂਜਾ ਦਾ, ਦੁਪੱਟੇ ਤੇ ਵੀ ਪੇਂਟ ਜੇ, ਸਾਰੇ ਸੂਟ ਦੇ ਉੱਤੇ ਪੇਂਟ ਆ, ਬਾਜੂ ਵਰਕ ਨਾਲ ਆ। ਤੇ ਇਹਦਾ ਰੇਟ ਆ ਜਾਣਾ ਜੇ ਛੇ ਸੌ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਆ ਆ ਗਿਆ ਜੇ ਜਾਰਜੱਟ ਦੇ ਉੱਤੇ ਗਾਜਰੀ ਕਲਰ ਦਾ ਥ੍ਰੈਡ ਵਰਕ ਜੇ ਉੱਤੇ, ਰਾਇਲ ਬਲੂ ਕਲਰ ਦਾ ਸੂਟ ਜੇ। ਵੀਡੀਓ 'ਚ ਮਾਈਨਰ ਫਰਕ ਆਉਣ ਡਿਆ ਜੇ ਇਹਦਾ, ਤੇ ਬਾਜੂ ਵਰਕ ਐਡ ਰਹਿਣਾ ਜੇ। ਫੈਬਰਿਕ ਜਾਰਜੱਟ ਜੇ, ਰੇਟ ਇਹਦਾ ਵੀ ਆ ਗਿਆ ਛੇ ਸੌ ਪੰਤਾਲੀ ਰੁਪਏ। ਆ ਆ ਗਿਆ ਜੇ ਆਪਣੇ ਕੋਲ ਬਹੁਤ ਸੋਹਣਾ ਪੀਚ ਦੇ ਨਾਲ ਪੀਚ ਵਰਕ ਜੇ ਇਹਦੇ ਉੱਤੇ, ਕਲਰ ਦਾ ਫਰਕ ਆਉਣ ਡਿਆ ਜੇ, ਖਿਆਲ ਕਰਿਓ ਜਰੂਰ, ਇਸ ਗੱਲ ਨੂੰ ਨੋਟ ਕਰ ਲਿਓ। ਬਾਜੂ ਵਰਕ ਨਾਲ ਜੇ, ਦੁਪੱਟਾ ਨਾਲ ਜੇ, ਫੈਬਰਿਕ ਜਾਰਜੱਟ ਦਾ, ਰੇਟ ਆ ਗਿਆ ਇਹਦਾ ਵੀ ਸੇਮ ਛੇ ਸੌ ਪੰਤਾਲੀ ਰੁਪਏ। ਆਹ ਸੂਟ ਹੁਣ ਚੈੱਕ ਕਰਿਓ, ਬਹੁਤ ਸੋਹਣੇ ਸੋਹਣੇ ਸੂਟ ਜੇ। ਇਹ ਵੀ ਅੱਠ ਸੌ, ਸਾਢੇ ਅੱਠ ਸੌ, ਨੌ ਸੌ, ਹਜ਼ਾਰ ਦੀਆਂ ਰੇਂਜਾਂ ਵਾਲੇ ਆ, ਜਿਹੜੇ ਤੁਹਾਨੂੰ ਅਸੀਂ ਅੱਜ ਪਾ ਕੇ ਦੇ ਦੇਣ ਲੱਗੇ ਬੜੇ ਪਿਆਰੇ ਜਿਹੇ ਰੇਟ ਦੇ ਨਾਲ, ਜਿਹਦੇ ਵਿੱਚ ਦੋ ਸੂਟ ਦੇ ਦੇਣੇ ਤੁਹਾਨੂੰ ਪੰਦਰਾਂ ਸੌ ਦੇ, ਸ਼ਿਪਿੰਗ ਦੇ ਦੇਣੀ ਆ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਜਿਹਦੇ ਵਿੱਚ ਆ ਸੋਹਣਾ ਜਿਹਾ ਸੂਟ ਵੇਖ ਸਕਦੇ ਜੇ ਤੁਸੀਂ, ਐਮਬ੍ਰੋਇਡਰੀ ਵਰਕ ਚੈੱਕ ਕਰ ਲਿਓ, ਨਾਲ ਇਹਦੇ ਸੋਹਣਾ ਜਿਹਾ ਦੁਪੱਟਾ ਜੇ ਮਸਲੀਨ the tie and dye ਦਾ, ਤੇ ਆ ਬਾਹਾਂ ਦੇ ਉੱਤੇ ਵਰਕ ਜੇ ਬਹੁਤ ਸੋਹਣਾ ਇਹਦਾ। ਇਹ ਸੂਟ ਦਾ ਰੇਟ ਆ ਜਾਣਾ ਜੇ ਸੱਤ ਸੌ ਨੱਬੇ ਰੁਪਏ, ਤੇ ਦੋ ਸੂਟ ਬੁੱਕ ਕਰਦੇ ਜੇ ਤੇ ਪੰਦਰਾਂ ਸੌ ਦੇ ਮਿਲ ਜਾਣਗੇ ਤੁਹਾਨੂੰ। ਆ ਵੀ ਆ ਗਿਆ ਜੇ ਸੂਟ ਇੱਕ ਬਹੁਤ ਸੋਹਣਾ ਮਸਲੀਨ ਦੇ ਉੱਤੇ, ਇਹਦਾ ਸੱਤ ਸੌ ਪੰਤਾਲੀ ਰੁਪਏ ਰੇਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਆ ਵੀ ਮਸਲੀਨ ਦੇ ਉੱਤੇ ਜੇ, ਸਿੰਧੀ ਬੂਟੀ ਦੇ ਵਰਕ ਦੇ ਨਾਲ ਜੇ, ਇਹਦਾ ਵੀ ਰੇਟ ਸੇਮ ਆ ਜਾਣਾ ਜੇ ਸੱਤ ਸੌ ਤੇ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੇ। ਆ ਆ ਗਿਆ ਜੇ ਗ੍ਰੇ ਕਲਰ, ਇਹ ਵੀ ਸੱਤ ਸੌ ਪੰਤਾਲੀ ਰੁਪਈਆਂ ਦੇ ਨਾਲ ਜੇ, ਸਿੰਧੀ ਬੂਟੀ ਦਾ ਸੂਟ ਜੇ ਫ੍ਰੀ ਸ਼ਿਪਿੰਗ ਦੇ ਨਾਲ। ਆ ਆ ਗਿਆ ਜੇ ਸੱਤ ਸੌ ਨੱਬੇ ਰੁਪਈਆਂ ਦੇ ਨਾਲ, ਜਿਹਦੇ ਵਿੱਚ ਆਹ ਕਲਰ ਅੱਜ ਇੱਕ ਨਵਾਂ ਐਡ ਹੋਇਆ ਜੇ। ਇਹਦੇ ਵਿੱਚ ਪਹਿਲਾਂ ਕਲਰ ਜਿਹੜੇ ਸੀ ਉਹ ਸਾਰੇ ਖਤਮ ਹੋ ਗਏ ਆ, ਇਹ ਦੁਬਾਰੇ ਐਡ ਹੋਏ ਆ ਕਲਰ ਆ ਵਾਲੇ। ਇਹ ਚ ਆ ਗਈ ਬਾਟਮ ਬਹੁਤ ਸੋਹਣੀ, ਦੁਪੱਟਾ ਆ ਗਿਆ ਨਾਲ, ਆ ਗਿਆ ਆ ਵਰਕ ਬਹੁਤ ਸੋਹਣਾ। ਰੇਟ ਆ ਗਿਆ ਸੱਤ ਸੌ ਨੱਬੇ ਰੁਪਈਏ, ਦੋ ਸੂਟ ਪੰਦਰਾਂ ਸੌ ਦੇ। ਆ ਵੀ ਆ ਗਿਆ ਬਾਟਮ ਦੇ ਉੱਤੇ ਵਰਕ, ਦੁਪੱਟਾ ਨਾਲ ਆ ਗਿਆ ਜੇ। ਫੈਬਰਿਕ ਹੈਗਾ ਜੇ ਮਸਲੀਨ ਦਾ, ਦੁਪੱਟਾ ਵੀ ਮਸਲੀਨ ਦਾ, ਸ਼ਰਟ ਵੀ ਮਸਲੀਨ ਦੀ, ਬਾਟਮ ਵੀ ਮਸਲੀਨ ਦੀ। ਰੇਟ ਸੱਤ ਸੌ ਪੰਤਾਲੀ ਰੁਪਈਏ। ਇਹ ਹੈਗੀ ਜੇ ਸੇਲ ਅੱਜ ਦੀ ਸੰਡੇ ਦੀ। ਇਸ ਤੋਂ ਬਾਅਦ ਇਹ ਵਾਲਾ ਨਾ ਤਾਂ ਸਟਾਕ ਆਉਣਾ ਜੇ ਤੇ ਨਾ ਹੀ ਇਹ ਰੇਟ ਆਉਣਾ ਜੇ। ਆ ਵੀ ਚੈੱਕ ਕਰ ਲਓ, ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ ਫ੍ਰੀ ਸ਼ਿਪਿੰਗ ਦੇ ਵਿੱਚ। ਵੀਡੀਓ ਛੋਟੀ ਹੈ, ਜ਼ਿਆਦਾ ਲੰਬੀ ਨਹੀਂ ਬਣਾਉਂਗਾ, ਕਿਉਂਕਿ ਮੇਰੇ ਵੀ ਗਲੇ ਦੀ ਬੜੀ ਜ਼ਿਆਦਾ ਪ੍ਰੋਬਲਮ ਚੱਲਣ ਡਈ ਪਿਛਲੇ ਹਫਤੇ ਡੇਢ ਹਫਤੇ ਤੋਂ, ਇਸ ਕਰਕੇ ਲਾਈਵ ਨਹੀਂ ਪੈਣ ਡਿਆ। ਬਾਰ-ਬਾਰ ਵੀਡੀਓ ਕੱਟ-ਕੱਟ ਕੇ ਬਣਾਉਣੀ ਪੈਣ ਡਈ। ਗਲਾ ਬਹੁਤ ਜ਼ਿਆਦਾ ਖਰਾਬ ਆ ਮੇਰਾ ਪਿਛਲੇ ਦੋ ਵੀਕ ਤੋਂ, ਇਹ ਕਰਕੇ ਨਾ ਆਪਾਂ ਲਾਈਵ ਜਿਹੜਾ ਉਹ ਵੀ ਬੰਦ ਕੀਤਾ ਆ। ਥੋੜਾ ਸੈੱਟ ਹੁੰਦਾ ਫਿਰ ਪਾਉਂਦੇ ਆ। ਤੇ ਚੈੱਕ ਕਰਿਓ, ਬਹੁਤ ਸੋਹਣਾ ਸੂਟ ਜੇ, ਫੈਬਰਿਕ ਮਸਲੀਨ ਦਾ, ਬਾਟਮ ਵੀ ਨਾਲ ਮਸਲੀਨ ਦੀ ਜੇ। ਆ ਵੀ ਵਰਕ ਚੈੱਕ ਕਰ ਲਿਓ, ਇਹ ਵੀ ਤੁਸੀਂ ਲੈ ਲਿਓ ਆਪਣੇ ਕੋਲ ਸੱਤ ਸੌ ਪੰਤਾਲੀ ਰੁਪਈਆਂ ਦੇ ਵਿੱਚ, ਫੈਬਰਿਕ ਮਸਲੀਨ ਤੇ ਸੂਟ ਵੀ ਮਸਲੀਨ ਦਾ, ਦੁਪੱਟਾ ਵੀ ਨਾਲ ਮਸਲੀਨ ਦਾ ਜੀ। ਆਹ ਵੀ ਕੰਟਰਾਸਟ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣਾ ਜੇ। ਤੇ ਸਾਰੇ ਹੀ ਇਹ ਹੈਵੀ ਸੂਟ ਨੇ, ਪਾਰਟੀ ਵੀਅਰ ਸੂਟ ਨੇ, ਬੁਟੀਕ ਦੇ ਸੂਟ ਆ, ਸੁਪਰ ਸੰਡੇ ਸਪੈਸ਼ਲ ਸੂਟ ਨੇ।
ਤੇ ਆ ਵੀ ਚੈੱਕ ਕਰ ਲਿਓ, ਮਸਲੀਨ ਦੇ ਨਾਲ ਜੀ। ਇਹ ਵੀ ਤੁਸੀਂ ਲੈ ਲਿਓ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਤੇ ਸ਼ਿਪਿੰਗ ਰਹਿਣੀ ਆ ਫ੍ਰੀ। ਰੇਟ ਆਉਣਾ ਸੱਤ ਸੌ ਨੱਬੇ, ਪੰਦਰਾਂ ਸੌ ਦੇ ਦੋ ਸੂਟ। ਤੇ ਇਹ ਵੀਡੀਓ ਇੱਥੇ ਕਰ ਦਿੰਦੇ ਆ ਸਮਾਪਤ। ਇਹ ਸਾਡੀ ਹੈਗੀ ਸੀ ਸੰਡੇ ਦੀ ਸੇਲ, ਜਿਹੜੇ ਅਸੀਂ ਛੋਟੀ ਜੀ ਵੀਡੀਓ ਤੇ ਥੋੜੇ ਜਿਹੇ ਸੂਟ ਤੁਹਾਨੂੰ ਦੇ ਦਿੱਤੇ। ਜਿੱਦਾਂ ਮੈਂ ਸਟਾਰਟਿੰਗ 'ਚ ਦੱਸਦਾ ਸੀਗਾ, ਥੋੜੀ ਜਿਹੀ ਪ੍ਰੋਬਲਮ ਜੀ ਆਉਣ ਡਈ ਹੈ ਗਲੇ ਨੂੰ ਲੈ ਕੇ, ਜਲਦੀ ਠੀਕ ਹੋ ਗਈ ਹੈ। ਤੇ ਆਪਾਂ ਤੁਹਾਡੇ ਲਈ ਵੀਡੀਓ ਵੀ ਲਗਾਤਾਰ ਕੰਟੀਨਿਊ ਜਿਹੜੀਆਂ ਲਗਾਤਾਰ ਵੀਡੀਓ ਜਿਹੜੀਆਂ ਉਹ ਵੀ ਤੁਹਾਨੂੰ ਦੇਈ ਜਾਵਾਂਗੇ। ਤੇ ਬਸ ਹੁਣ ਓਵਰਲੋਡ ਚੱਲਿਆ ਕਰਾਂਗੇ ਕੰਮ, ਸਾਰਾ ਕੁਝ ਹੀ ਓਵਰਲੋਡ, ਸਟਾਕ ਵੀ ਓਵਰਲੋਡ, ਸਾਰਾ ਕੁਝ ਹੀ। ਤੇ ਫੁੱਲ ਤਿਆਰੀ ਆ ਸਾਡੀ ਸਰ- ਗਰਮੀਆਂ ਦੀ, ਤੇ ਤੁਸੀਂ ਵੀ ਸਾਡੇ ਨਾਲ ਤਿਆਰ ਰਹੋ। ਬਹੁਤ ਸੋਹਣੇ ਸੋਹਣੇ ਸੂਟ ਆ ਜਾਣੇ ਆ, ਐਮਬ੍ਰੋਇਡਰੀ ਵਰਕ ਚ ਆ ਜਾਣੇ ਆ, ਪ੍ਰਿੰਟ ਆ ਜਾਣੇ ਆ, ਬਹੁਤ ਪਿਆਰੇ ਪਿਆਰੇ ਆਉਣ ਵਾਲੇ ਦਿਨਾਂ 'ਚ। ਰੈਡੀ ਹੋ ਜਾਓ ਬਸ ਤੁਸੀਂ। ਇਹੀ ਕਿ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਸੁਪਰ ਸੰਡੇ ਸੇਲ ਦੀ। ਮਾਫੀ ਚਾਹੂੰਗਾ, ਥੋੜੀ ਡਿਸਟਰਬੈਂਸ ਆ, ਤੇ ਬਾਕੀ ਲਾਈਵ ਵੀ ਜਲਦੀ ਸਟਾਰਟ ਕਰਦੇ ਆ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੀਂ ਕਲੈਕਸ਼ਨ ਦੇ ਨਾਲ। ਇੱਥੇ ਬੁਲਾਉਂਦੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।